ਵੇਖੋ, ਸੈਂਕੜੇ ਨੌਜਵਾਨ Deport ਹੋ ਕੇ ਆ ਗਏ ਆ, ਹਜ਼ਾਰਾਂ ਨੇ ਅਜੇ ਹੋਰ ਆਉਣਾ। ਜਿਹੜੇ ਆਏ ਆ ਉਹਨਾਂ ਨੇ ਜ਼ਮੀਨਾਂ ਵੇਚੀਆਂ, ਲੱਖਾਂ ਰੁਪਏ ਖਰਚੇ, ਜ਼ੀਰੋ ਹੋ ਗਏ, ਆਪਣੇ ਘਰੀਂ ਆ ਗਏ, ਡਿਪਰੈਸ਼ਨ ਵਿੱਚ ਹੈ, ਸਟਰੈਸ ਵਿੱਚ ਹੈ। ਪਹਿਲਾਂ ਤਾਂ ਉਹਨਾਂ ਨੂੰ ਬੇਨਤੀ ਹੈ ਕਿ ਉਤਸ਼ਾਹਹੀਣ ਨਹੀਂ ਹੋਣਾ, ਉਮੀਦ ਨਹੀਂ ਛੱਡਣੀ ਚਾਹੀਦੀ, ਕਿਉਂਕਿ ਸਾਡੇ ਗੁਰਾਂ ਦਾ ਜੀਵਨ ਜਿਹੜਾ ਉਹ ਸਾਨੂੰ ਜੂਝਣਾ ਸਿਖਾਉਂਦਾ। ਗੁਰੂ ਕਲਗੀਧਰ ਮਹਾਰਾਜ ਵਰਗਾ ਜੀਵਨ ਕਿਸੇ ਨੇ ਜਿਉਇਆ ਨਹੀਂ ਹੋਣਾ ਦੁਨੀਆ ਅੰਦਰ। ਮਹਾਰਾਜ ਸਾਹਿਬ ਦਾ ਘਰ ਵੀ ਨਹੀਂ ਰਿਹਾ, ਅਨੰਦਪੁਰ ਉੱਜੜ ਗਿਆ, ਔਲਾਦ ਵੰਸ਼ ਵੀ ਨਹੀਂ ਰਹੀ। ਸਤਿਗੁਰੂ ਸਾਹਿਬ ਦੇ ਸਿੱਖਾਂ ਨੇ ਦਰਵਾਜ਼ੇ ਬੰਦ ਕਰ ਲਏ, ਗੁਰਾਂ ਨੂੰ ਘਰੇ ਰਹਿਣ ਲਈ ਥਾਂ ਨਾ ਦਿੱਤੀ। ਨਾਲ ਦਿਆਂ ਸਿਪਾਹੀਆਂ ਸਿੰਘਾਂ ਨੇ ਆਖਿਆ, ਤਨਖਾਹਾਂ ਦਿਓਗੇ, ਪੈਸੇ ਦਿਓਗੇ ਤਾਂ ਤੁਹਾਡੇ ਨਾਲ ਰਹਾਂਗੇ, ਨਹੀਂ ਨਹੀਂ ਰਹਿਣਾ। ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਫੇਰ ਵੀ ਈਨ ਨਹੀਂ ਮੰਨੀ, ਉਤਸ਼ਾਹ ਨਹੀਂ ਛੱਡਿਆ। ਸਤਿਗੁਰੂ ਮਹਾਰਾਜ ਸਾਹਿਬ ਜੀ ਨੇ ਜਦੋਂ ਤੋਂ ਪਿਤਾ ਗੁਰੂ ਤੇਗ ਬਹਾਦਰ ਸ਼ਹੀਦ ਹੋ ਗਏ, 9 ਸਾਲ ਦੀ ਉਮਰ ਤੋਂ ਲੈ ਕੇ ਤਾਂ ਉਮਰ ਜੂਝ ਕੇ ਜ਼ੁਲਮ ਦੇ ਖਿਲਾਫ ਈਨ ਨਾ ਮੰਨ ਕੇ ਜਿਉਣਾ ਸਿਖਾਇਆ। ਸੋ ਇਸ ਕਰਕੇ ਕੀ ਹੋਇਆ, ਜੇ ਸਭ ਕੁਝ ਖਤਮ ਵੀ ਹੋ ਗਿਆ, ਜ਼ਮੀਨ ਨਹੀਂ ਰਹੀ, ਕੁਛ ਨਹੀਂ ਰਿਹਾ, ਸਰੀਰ ਤਾਂ ਹੈ, ਕੰਮ ਕਰਕੇ ਖਾ ਲਵਾਂਗੇ, ਸਾਦਾ ਪਹਿਨ ਲਵਾਂਗੇ, ਸਾਦੇ ਵਿਆਹ ਸ਼ਾਦੀਆਂ ਕਰ ਲਵਾਂਗੇ, ਸਾਦਾ ਜਿਉਂ ਲਵਾਂਗੇ, ਬਹੁਤੀ ਲਗਜ਼ਰੀ ਲਾਈਫ ਨਾ ਜਿਵਾਂਗੇ। ਇਹ ਦੂਜਿਆਂ ਦੀ ਰੀਸੋ ਰੀਸ ਜ਼ਿਆਦਾ ਉਜਾੜਾ ਕੀਤਾ ਆਪਾਂ ਗੁਰਮੁਖੋ। ਜ਼ਮੀਨ ਜੱਟ ਦੀ ਮਾਂ ਕਹਿੰਦੇ ਹੁੰਦੇ ਸੀ ਵੀ ਜੱਟ ਜ਼ਮੀਨ ਨਹੀਂ ਵੇਚਦਾ, ਮਰਦਾ ਮਰ ਜੂ, ਪਰ ਹੁਣ ਕਹਾਣੀਆਂ ਉਲਟ ਹੋ ਗਈਆਂ ਸਾਰੀਆਂ। ਪਹਿਲਾਂ ਜੱਟ ਵੇਚਦਾ ਹੀ ਜ਼ਮੀਨ ਹੈ, ਜਦੋਂ ਆਪਣੀ ਧਰਤੀ ਵੇਚ ਦਿੱਤੀ ਹੈ ਤੇ ਵੇਖੋ ਦੂਜੀਆਂ ਧਰਤੀਆਂ ਨੇ ਵੀ ਥਾਂ ਨਹੀਂ ਦਿੱਤੀ, ਮੁੜ ਕੇ ਆਉਣਾ ਆਪਣੀ ਮਾਂ ਦੀ ਗੋਦ ਵਿੱਚ, ਧਰਤੀ ਦੀ ਗੋਦ 'ਚ ਹੀ ਪਿਆ। ਇਸ ਕਰਕੇ ਜਿਨ੍ਹਾਂ ਕੋਲ ਜ਼ਮੀਨ ਹੈ ਭਾਈ ਉਹ ਵੇਚੋ ਨਾ, ਥੋੜ੍ਹਾ ਖਾ ਲਓ, ਥੋੜ੍ਹੇ 'ਚ ਸੰਕੋਚ ਕਰ ਲਓ। ਆਪਣੇ ਪਰਿਵਾਰ 'ਚ ਰਹਿਣਾ, ਹਸਮੁਖਤਾ ਨਾਲ ਰਹਿਣਾ, ਸ਼ਾਂਤੀ ਨਾਲ ਰਹਿਣਾ, ਇਹ ਵੱਡੀ ਚੀਜ਼ ਹੁੰਦੀ ਹੈ। ਫਿਕਰ, ਚਿੰਤਾਵਾਂ, ਟੈਨਸ਼ਨਾਂ ਦੇ ਵਿੱਚ ਬਹੁਤ ਵੱਡਾ ਜੀਵਨ ਪੈਸੇ ਵਾਲਾ ਜਿਉਂ ਕੇ ਕੋਈ ਬਹੁਤਾ ਵੱਡਾ ਨਹੀਂ ਹੋ ਜਾਂਦਾ। ਸੋ ਇਸ ਕਰਕੇ ਪਹਿਲਾਂ ਤਾਂ ਆਪਣੀ ਧਰਤੀ ਨਾਲ ਧੋਖਾ ਕਰਨਾ ਛੱਡੋ, ਇੱਥੋਂ ਦੇ ਮਾਲਕ ਬਣਨ ਦੀ ਆਪਣੇ ਅੰਦਰ ਰੀਝ ਪਾਲੋ। ਦੂਜੇ ਪ੍ਰਵਾਸੀ ਆ ਕੇ ਇੱਥੇ ਮਿਹਨਤਾਂ ਕਰਕੇ ਇੱਥੋਂ ਦੇ ਮਾਲਕ ਬਣਦੇ ਜਾ ਰਹੇ ਆ ਅਤੇ ਅਸੀਂ ਆਪਣੀ ਧਰਤੀ ਤੋਂ ਪ੍ਰਵਾਸ ਕਰਦੇ ਜਾ ਰਹੇ ਹਾਂ। ਇਹ ਬੜੀ ਵੱਡੀ ਗਿਰਾਵਟ ਹੈ। ਸੋ ਇੱਧਰ ਧਿਆਨ ਦੇਣ ਦੀ ਲੋੜ ਹੈ, ਸਿੱਖਿਆ ਲੈਣ ਦੀ ਲੋੜ ਹੈ। ਸੋ ਇਸ ਕਰਕੇ ਪੰਜਾਬ ਵਰਗੀ ਤਾਂ ਥਾਂ ਕੋਈ ਨਹੀਂ ਹੈ, ਸਾਡੇ ਗੁਰੂਆਂ ਦੀ ਧਰਤੀ ਹੈ, ਇਹਦੇ ਵਰਗੀ ਧਰਤੀ ਦੁਨੀਆ 'ਚ ਕਿਤੇ ਨਹੀਂ ਮਿਲਣੀ। ਸੋ ਇਸ ਕਰਕੇ ਪਹਿਲਾਂ ਤਾਂ ਜਿਹੜੀ ਤ੍ਰਿਸ਼ਨਾਵਾਂ ਇਹਨਾਂ ਨੂੰ ਸ਼ਾਂਤ ਕਰੋ, ਦੂਜਿਆਂ ਦੀ ਰੀਸੋ ਰੀਸ ਜਿਹੜਾ ਲਗਜ਼ਰੀ ਲਾਈਫ ਜਿਉਣ ਦੀਆਂ ਆਸਾਂ ਛੱਡੋ ਅਤੇ ਸਾਦਾ ਰਹਿਣਾ, ਗੁਰਮੁਖਾਂ ਵਾਲਾ ਜੀਵਨ ਜਿਉਣਾ, ਇਹ ਸਿੱਖਣਾ।